ਬਜ਼ੁਰਗਾਂ ਨੇ ਪੰਜ ਪੰਜ ਨਿਆਣੇ ਸੈੱਟ ਕਰਤੇ।
ਹਾਂਜੀ।
ਸਾਡੇ ਤੇ ਹੁਣ ਇੱਕ ਨਹੀਂ ਸੈੱਟ ਹੁੰਦਾ। ਇੱਕ ਮੈਨੂੰ ਇਹ ਨਹੀਂ ਪਤਾ ਵੀ ਸੈੱਟ ਕਹਿੰਦੇ ਕਿਹਨੂੰ ਐ, ਸੈੱਟ ਕਿਆ ਚੀਜ਼ ਹੈ। ਆਪਾਂ ਕਹਿੰਦੇ ਸੈੱਟ ਨਹੀਂ ਹੋਇਆ।
ਹਾਂ।
ਇਹ ਸੈੱਟ ਹੀ ਨਹੀਂ ਮੈਨੂੰ ਤਾਂ ਸਮਝ ਆਈ ਸੈੱਟ। ਹੁਣ ਤੁਸੀਂ ਇੱਥੇ ਸੌ ਸਾਲ ਦੇ ਨੂੰ ਛੇੜ ਕੇ ਛੇੜ ਲਓ, ਉਹ ਕਹੂੰਗਾ ਮੈਂ ਸੈੱਟ ਨਹੀਂ ਹੈ।
ਹਾਂ।
ਭਗਵੰਤ ਮਾਨ ਕਹਿੰਦਾ ਮੈਂ ਸੈੱਟ ਨਹੀਂ ਹੈ। ਇੱਕ ਮੇਰਾ ਦੋਸਤ ਹੈ ਆਸਟ੍ਰੇਲੀਆ, ਉਹਨੂੰ ਮੈਂ ਫੋਨ ਕਰਿਆ, ਮੈਂ ਕਿਹਾ ਤੂੰ ਬਈ, ਉਹ ਕਹਿੰਦਾ ਮੈਂ ਸੈੱਟ ਨਹੀਂ ਹੈ।
ਅੱਛਾ। ਅੱਛਾ। ਹਾਂ।
ਹੁਣ ਮੋਦੀ ਰਾਈ ਆ, ਉਹ ਕਹਿੰਦੇ ਅਸੀਂ ਸੈੱਟ ਨਹੀਂ ਹੈ।
ਉਹ ਬੱਲੇ ਬੱਲੇ।
ਸੁਖਬੀਰ ਬਾਦਲ ਕਹਿੰਦਾ ਮੈਂ ਸੈੱਟ ਨਹੀਂ ਹੈ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਸੈੱਟ ਕਦ ਹੋਣਗੇ ਇਹ ਲੋਕ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਸੈੱਟ ਸੈੱਟ ਹੀ ਨਹੀਂ ਸਮਝ ਆਈ ਸੈੱਟ ਕਹਿੰਦੇ ਕਿਹਨੂੰ ਹੈ।
ਓਏ ਹੋਏ ਹੋਏ, ਨਜ਼ਾਰਾ ਲਿਆ ਤਾਂ ਬਾਈ ਜੀ ਤੁਸੀਂ ਤਾਂ।
ਸੈੱਟ ਇੱਕੇ ਦਿਨ ਹੋਣਾ, ਜਿੱਦਣ ਧਰਤੀ ਤੇ ਪੈ ਗਿਆ, ਹਿੱਲਣਾ ਹੈ ਨਹੀਂ ਕਿਧਰੇ ਇਹਨੂੰ ਆਪਾਂ ਨੇ ਹਿਲਾ ਕੇ ਦੇਖਣਾ ਸਭ ਨੇ, ਪਰ ਹਿੱਲਣਾ ਨਹੀਂ, ਫੇਰ ਸੈੱਟ ਹੈ,
ਅੱਛਾ। ਓਏ ਹੋਏ ਹੋਏ। ਉਹ ਵਾਹ ਜੀ।
ਫੇਰ ਸੈੱਟ ਹੈ, ਉਹਨੂੰ ਸੈੱਟ ਕਹਿੰਦੇ ਆ।
ਓਏ ਹੋਏ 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 ਓਏ ਹੋਏ। ਉਹਨੂੰ ਸੈੱਟ ਕਹਿੰਦੇ ਆ।
ਹਾਂ, ਇੱਕ ਤਾਂ ਇਹ ਪੁੱਛੋ ਲੋਕਾਂ ਨੂੰ ਵੀ ਸੈੱਟ ਕਹਿੰਦੇ ਕਿਹਨੂੰ ਐ।
ਉਹ ਬੱਲੇ ਬੱਲੇ ਵੀ ਹੁਣ ਸੈੱਟ ਹੋ ਗਿਆ। ਆਏ ਹਾਏ, ਮੈਂ ਜੀ ਇਹ ਚੱਲ ਜਾਣਾ ਬਲੌਗ ਦੂਰ ਦੂਰ ਤੱਕ ਜਾਣਾ ਜੀ, ਲੋਕਾਂ ਨੇ ਥੱਲੇ ਕਮੈਂਟ ਕਰਨੇ ਆ, ਤੁਸੀਂ ਦੇਖਿਓ।
ਨਹੀਂ ਨਹੀਂ, ਮੈਨੂੰ ਆਪ ਨਹੀਂ ਸਮਝ ਆਈ ਸੈੱਟ ਤਾਂ। ਮੇਰੀ ਗੱਲ ਸੁਣੋ, ਸੈੱਟ ਜਿਹਨੂੰ ਮਰਜ਼ੀ ਪੁੱਛ ਲਿਓ, ਉਹ ਕਹਿੰਦੇ ਅਰੇ ਯਾਰ ਸੈੱਟ ਨਹੀਂ ਹੈ।
ਹਾਂ ਹਾਂ।
ਉਮਰ ਕਿੰਨੀ ਹੁੰਦੀ ਉਹਦੀ? ਪਚੱਤਰ ਸਾਲ ਦੀ। ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੂੰ ਸੈੱਟ ਕਦ ਹੋਊਗਾ?
ਸੈੱਟ ਹੋਣ ਤੋਂ ਪਹਿਲਾਂ ਪਹਿਲਾਂ ਜ਼ਿੰਦਗੀ ਜੀ ਲਓ ਆਰਾਮ ਨਾਲ, ਹੌਲੀ ਹੌਲੀ।
ਜ਼ੀਰੋ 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 ਨਹੀਂ,
ਉਹ ਵਾਹ ਜੀ ਵਾਹ। ਤੁਸੀਂ ਮੈਨੂੰ ਤਾਂ ਸੈੱਟ ਕਰਤਾ ਜੀ ਅੱਜ ਪੂਰਾ ਐਨ ਸਹੀ। ਵਾਹ ਜੀ ਵਾਹ।
ਜਿੱਦਣ ਸੈੱਟ ਹੋ ਗਏ ਇਹ ਸਾਰੇ ਬੰਦੇ, ਉਦੋਂ ਇਹਨਾਂ ਨੇ ਉੱਠਣਾ ਹੀ ਨਹੀਂ।
ਹਾਂ ਹਾਂ।